ਨਾ ਮਹਿੰਗਾ ਨੇ ਬਜ਼ੁਰਗੋ ਸਾਫ ਪਾਣੀ ਦੀ ਬੋਤਲ 150 ਦੀ ਹੋਗੀ ਇਸ ਤਾਂ ਫਿਰ ਵੀ ਖੰਡ ਤੇ ਸਕੈਸ਼ ਮਲਾਈ ਹੋਈ ਹੈ ਉਹ ਭਾਈ ਆਦੇ ਨਾ ਕਿੱਦੇ ਟਾਈਮ ਆਸੀ ਵੀ ਪਾਣੀ ਦੀ ਸੇਵਾ ਕਰਿਆ ਕਰਦੇ ਸੀ ਅੱਛਾ ਜੀ ਤਾਂ ਮੈਨੂੰ ਕੋਨੇ ਮੁਫਤ ਪੀਣੇ ਤੋਂ ਕੋਈ ਪੈਸਾ ਨਹੀਂ ਦਿੰਦੇ ਸੀ ਕਿ ਬਜ਼ੁਰਗੋ ਮੇਰਾ ਬਾਪੂ ਵੀ ਐਂ ਹੀ ਕਹਿਣਾ ਹੁੰਦਾ ਸੀ ਜਦੋਂ ਬਟਨ ਦਬਦੇ ਸੀ ਨਾ ਤਾਂ ਖੇਤ ਆਲਾ ਬੋਰ ਪਰ ਪਰ ਪਾਣੀ ਸਿੜਦਾ ਹੁੰਦਾ ਸੀ ਤੇ ਲੋਕ ਤਿੰਨ ਚਾਰ ਬਾਲਟੀਆਂ ਤਾਂ ਗੱਡੀ ਧੋਂ ਤੇ ਲਾ ਦਿੰਦੇ ਸੀ ਤੇ ਜਿਹੜੀ ਪਾਣੀ ਵਾਲੀ ਟੈਂਕੀ ਆ ਨਾ ਘੰਟਾ ਘੰਟਾ ਓਵਰਫਲੋ ਕਰਦੀ ਰਹਿੰਦੀ ਸੀ ਤੇ ਉਹੀ ਗੱਲ ਐ ਬਜ਼ੁਰਗੋ ਜੇ ਤੁਸੀਂ ਪਾਣੀ ਸੰਭੇ ਹੁੰਦਾ ਨਾ ਅੱਜ ਅਸੀਂ ਵੀ ਇਹ ਸ਼ਬੀਲ ਫ੍ਰੀ ਲਾ ਰਹੇ ਹੁੰਦੇ ਪੁੱਤਰਾ ਤੇਰੇ ਬਹੁਤ ਸਹੀ ਆ ਜੇ ਅਸੀਂ ਪਾਣੀ ਸੰਭਾਲਿਆ ਹੁੰਦਾ ਨਾ ਤਾਂ ਸਾਨੂੰ ਅੱਜ ਆਹ ਦਿਨ ਨਹੀਂ ਦੇਖਣੇ ਮਿਲਦੇ ਇੱਥੇ ਬਜ਼ੁਰਗੋ ਤੁਹਾਨੂੰ ਲੱਗਦਾ ਨਹੀਂ ਤੁਹਾਤੋਂ ਬਹੁਤ ਵੱਡੀ ਗਲਤੀ ਹੋ ਗਈ ਇਹ ਅਨਮੋਲ ਰਤਨ ਨਾ ਸੰਭ ਕੇ ਪੁੱਤਰਾ ਗਲਤੀ ਨਹੀਂ ਬਹੁਤ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ ਬਹੁਤ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ ਬਹੁਤ ਹੀ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ